ਅੱਜ ਅਸੀਂ ਸ਼ਹਿਰ ਦੇ ਵਿੱਚ ਗਸਤ ਕਰ ਰਹੇ ਸੀ ਸਾਨੂੰ ਕੰਟਰੋਲ ਰੂਮ ਤੋਂ ਮੈਸੇਜ ਆਇਆ ਕਿ ਇੱਕ ਖਤਰੀ ਭਵਨ ਜਿਹੜਾ ਪੁਰਾਣਾ ਹੁੰਦਾ ਸੀ ਉਹਦੇ ਲਾਗੇ ਕੋਈ ਐਕਸੀਡੈਂਟ ਹੋਇਆ ਅਸੀਂ ਇੱਥੇ ਆਣ ਕੇ ਦੇਖਿਆ ਇੱਕ ਦੋ ਇੱਕ ਬੇਟਾ ਉਹਦੀ ਬੇਟੀ ਸੀਗੀ ਤੇ ਇੱਕ ਉਹਦਾ ਫਾਦਰ ਸੀਗਾ ਉਹ ਦੋਨਾਂ 'ਤੇ ਸੱਟਾਂ ਲੱਗੀਆਂ ਕਾਰ ਵਿੱਚ ਵੱਜੀ ਹੈ ਜਦੋਂ ਆਣ ਕੇ ਕਿ ਮੌਕੇ ਦੇਖਿਆ ਐਫ ਤੋਂ ਤੱਕ ਸਕੂਟਰੀਆਂ ਲੱਗੀਆਂ ਇੱਥੋਂ ਤੱਕ ਆ ਜਿਹੜੀ ਹੈਗੀ ਐ ਇਹਨਾਂ ਨੂੰ ਬਾਰੀ ਤਿੰਨ ਵਾਰੀ ਪਹਿਲੇ ਵੀ ਕਿਹਾ ਨੇ ਉੱਪਰ ਸ਼ੌਕਾ ਕੋਈ ਬੱਚਿਆਂ ਨੂੰ ਟ੍ਰੇਨਿੰਗ ਦਿੰਦੇ ਆ आ सारे बच्चे आ जिने बचे है यह भी है वो अंदर भी है आ सारे सारे तो दूटरिया को डेढ़ दो सौ स्कूटरी जारी है स्कूटर मोटरसाइकिल इतने लगा है सारी सड़कें ना रोकी है ਔਰੇ ਉਹਨਰ ਜਿਹੜਾ ਉਹਨੇ ਤੈਨੂੰ ਥੱਲੇ ਬੁਲਾਇਆ ਸੀ ਆ ਇਹ ਕਿਤੇ ਅੱਗੇ ਪਿੱਛੇ ਹੋ ਗਿਆ ਇੱਕ ਮਹੀਨਾ ਬੰਦੇ 15 ਦਿਨ ਪਹਿਲਾਂ ਵੀ ਤਿੰਨ ਚਾਰ ਵਾਰੀ ਮੈਂ ਜਵਾਨੀ ਨੂੰ ਵਾਰਨਿੰਗ ਦੇ ਕੇ ਗਿਆ ਵੀ ਆਪਣੀ ਪਾਰਕਿੰਗ ਦਾ ਕੋਰੈਕਸ਼ਨ ਕਰੋ ਤੇ ਇਹ ਜਿਹੜਾ ਇੱਥੇ ਵਹੀਕਲ ਜਿਹੜੇ ਆ ਨਾ ਲੋਕ ਇਹਨਾਂ ਕੋਲ ਘੱਟੋ ਘੱਟ 100 150 ਬੱਚਾ ਹੁੰਦਾ ਤੇ ਇਹ ਮੇਰੇ ਖਿਆਲ ਚ ਕੋਈ ਬਿਊਟੀ ਸਾਲਨ ਦਾ ਜਾਂ ਕਦਰ ਉੱਤੇ ਉਹ ਇਹਨਾਂ ਦਾ ਹੈਗਾ ਯਾਰ ਸੈਂਟਰ ਤੇ ਉਹਦੀ ਟ੍ਰੇਨਿੰਗ ਲੈਂਦੇ ਆ ਬੱਚਿਆਂ ਕੋਲ ਪੈਸੇ ਲੈਂਦੇ ਆ ਸਾਰੇ ਇਹ ਮੁੜ ਕੇ ਨਾਲ ਉਹਨਾਂ ਕੋ ਪਾਰਕਿੰਗ ਹੈ ਨਾ ਕੋਈ ਇਹ ਸਾਰੇ ਦੇਖੋ ਆ ਬੱਚੇ ਉੱਪਰ ਦੇਖੋ ਇਹ ਸਾਰੇ ਇਹਨਾਂ ਦੇ ਬੱਚੇ ਆਜੇ ਹੁਣ ਤੁਸੀਂ ਉਹ ਲੈ ਤੋ ਗਏ ਤੇ ਇਹਨਾਂ ਨੇ ਸਾਰੇ ਇੱਥੋਂ ਤੱਕ ਵੀ ਕਿਲੇ ਇੱਥੋਂ ਤੱਕ ਤਾਂ ਸੜਕ ਮਗਰ ਕਿੰਨੀ ਖਰਾਜ ਜਾਂਦੀ ਹੈ